ਖੜੀ ਖੜੀ ਗੱਡੀਆਂ ਦੇ ਵਿੱਚ ਅੱਗ ਲੱਗ ਜਾਂਦੀ ਹੈ। ਇਹੀ ਪ੍ਰੋਬਲਮ ਹਨੇ ਨਾ। ਅਸੀਂ ਕਹਿੰਦਾ ਵੀ ਅੰਦਰ ਤਾਂ ਸ਼ਿਮਲਾ ਬੀਚਦਾ ਹੋਵੇ। ਇਹਨਾਂ ਨਾਲੇ ਤੋਪੇ। ਅਸੀਂ ਵੀ ਥੱਕਾ ਕਿੱਥੇ ਦੀ ਕਰ ਰਹੇ ਹਾਂ ਤਾਂ ਇਹ। ਅੱਗੇ ਲੱਕੂਗੇ ਯਾਰ ਕਿੱਧਰ ਜਾਓ। ਹਮ ਵੈਰਿੰਗਰ ਮੁਰਿਆ ਇੰਜਨ ਦੀ ਸਾਰੀ ਹਵਾ ਗਰਮ ਅੰਦਰ ਆ ਰਹੀ ਹੈ। ਇੰਜਨ ਨੂੰ ਹੀ ਤੱਤੀ ਹਵਾ ਲੱਗ ਰਹੀ ਹੈ, ਰੇਡੀਏਟਰ ਦੀ ਤਾਂ ਉਹਨੂੰ ਲਗਣੀ ਲਗਣੀ ਸੀ। ਹਮ ਚਲੋ ਉਹਦੇ ਗਰਮੀ ਪੈਦਾ ਕੀਤੀ ਜਾਲ ਜਿਹੜਾ ਏਸੀ ਦੇ ਕੰਡਮ ਸਭ ਦੀ ਅਗਮ ਚੋਂ ਦੀ ਗਰਮੀ ਹੈ ਉਹ ਵੀ ਉਹਨੂੰ ਹਵਾ ਲਗ ਰਹੀ ਹੈ ਹੂੰ ਉਹ ਤੋਂ ਕੀ ਬੁਰਾ ਹੋ ਗਿਆ ਜਦੋਂ ਤੁਸੀਂ ਕਿਸੇ ਨੂੰ ਮਸ਼ੀਨ ਨੂੰ ਬੇਸਿਰ ਪਰੇ ਤਰੀਕੇ ਨਾਲ ਚਲਾਉਂਗੇ ਤਾਂ ਰਿਜ਼ਲਟ ਇਹੀ ਹੋਗਾ ਵਾਇਰਿੰਗ ਲੋਡ ਤੋਂ ਵੱਧ ਗਰਮ ਹੋਊ ਅੱਗ ਫੇਰੇ ਪਊ ਨਾ ਉਹਦਾ ਤਾਂ ਪੈਂਦੀ ਨਹੀਂ ਹੂੰ ਪਰ ਕਈ ਵਾਰੀ ਪਾਰਕਿੰਗ 'ਚ ਖੜੀਆਂ ਗੱਡੀਆਂ ਦੇ ਵੀ ਲੱਗ ਜਾਂਦੀ ਸਪਲਾਈ ਤਾਂ ਚੱਲਦੀ ਹੈ ਟੈਂਪਰੇਚਰ ਵੱਧ ਗਿਆ ਸ਼ੀਸ਼ੇ ਲੱਗੇ ਹੋਏ ਨੇ ਫੋਕਸ ਬੀਮ ਬਣ ਰਹੇ ਨੇ ਲਾਈਟ ਹਰ ਆਪੋਂ ਇਹਨਾਂ ਕਰ ਵਾਲੇ ਸ਼ੀਸ਼ੇ ਦੇ ਨਾਲ ਉਹਦੀ ਮੱਛਣਾਂ ਲਾ ਲਾ ਦੇ ਤੇ ਹਰੇਕ ਚੀਜ਼ ਹੂੰ ਵੱਡੇ ਸ਼ੀਸ਼ੇ ਦੇ ਧੁੱਪ ਸਾਡੇ ਅਸੀਂ ਦਰਖਤਾਂ ਦੇ ਨਾਲ ਤਾਂ ਖੁੱਸੇ ਬਾਦ ਪੈ ਗਿਆ ਉਹ ਦੁਸ਼ਮਣੀ ਹੋ ਗਈ ਸਾਡੀ ਜੱਦੀ ਪੋਸ਼ਦੀ ਵੀ ਇਹ ਨਹੀਂ ਛੱਡੜੇ ਧਰਖਤ ਹੈ ਨਹੀਂ ਛਾਂ ਹੈ ਨਹੀਂ ਅੱਛਾ ਦੂਜੀ ਗੱਲ ਪਾਰਕਿੰਗ 'ਚ ਖੜੀਆਂ ਗੱਡੀਆਂ ਨੂੰ ਜਿਹੜੀਆਂ ਛੱਤ 'ਤੇ ਖੜਦੀਆਂ ਨੇ ਉਹਨਾਂ ਨੂੰ ਕਿੰਨੇ ਕਰਵਾ ਗਦੀਆਂ ਹੂੰ ਅਰੇ ਰੋ ਉੱਥੇ ਵੱਡਾ ਕਾਰਨ ਹੈਗੇ ਨੇ ਚੂਹੇ ਤਾਂ ਨਾ ਵੱਡਦਾ ਤੇ ਅੱਛਾ ਤਾਰਾ ਕੱਟਤੀਆਂ ਕਿਸੇ ਨਾ ਕਿਸੇ ਦੇ ਰਗੇ ਹਿੱਲੇ ਜੁਲ ਹੋ ਗਈ ਸਪਾਰਕਿੰਗ ਹੋ ਗਈ ਇਨਸੂਲੇਸ਼ਨ ਡੈਮੇਜ ਹੈ ਤਾਂ ਉਸ ਹਾਲਤ ਦੇ ਵਿੱਚ ਫਿਰ ਫੈਰ ਹੋ ਜਾਏਗੀ ਪਰ ਗਰਮੀ ਤੋਂ ਤਾਂ ਜਿਹੜੇ ਕਿ ਮਸ਼ੀਨ ਨੂੰ ਕੱਲਾ ਇਹ ਨਾ ਸਮਝੋ ਵੀ ਲੋਹਾ ਹੈ ਇਹਦਾ ਕੀ ਇਹਨੂੰ ਕੀ ਫਰਕ ਪੈਂਦਾ ਪੈਂਦਾ ਹਮ ਫਰਕ ਉਹਨੂੰ ਪਵੇ ਨਾ ਪਵੇ ਸੋਨੂੰ ਜਦੋਂ ਪਾਉਗਾ ਚੂਹੇ ਵੀ ਜਿਹੜੇ ਆ ਉਹ ਪੂਰੀ ਗੱਡੀ ਖਰਾਬ ਕਰ ਦਿੰਦੇ ਉਹ ਤਾਂ ਸ਼ੁਰੂ ਤੋਂ ਹੀ ਕਰਦੇ ਆ ਜੀ ਕੋਈ ਨਾ ਪਹਿਲਾ ਕੰਮ ਇਸ ਕਰਕੇ ਆ ਵੀ ਇਹਨਾਂ ਮਸ਼ੀਨਰੀ ਦੀ ਵਰਤੋਂ ਹੋਏ ਠੀਕ ਤਰੀਕੇ ਨਾਲ ਪਰ ਚੂਹਿਆਂ ਦਾ ਪਤਾ ਕਿੱਦਾਂ ਕੀਤਾ ਜਾਵੇ ਨਹੀਂ ਇਹ ਚੂਹਾ ਮੇਰਾ ਸਬਜੈਕਟ ਨਹੀਂ ਹੈ ਚੂਹਾ ਮੇਰੀ ਲਾਈਨ ਨਾਲ ਰਿਲੇਟਡ ਨਹੀਂ ਹੈ ਹੂੰ ਇਹਨੂੰ ਜੀਵ ਵਿਗਿਆਨੀ ਦੱਸਣਗੇ ਜਾਂ ਕੋਈ ਰਸਾਇਣਕ ਵਿਗਿਆਨੀ ਦੱਸਣਗੇ ਹੂੰ ਮੇਰਾ ਕੰਮ ਬਿਜਲੀ ਦਾ ਕਸਾਇਮ ਤੇ ਮੈਂ ਉਥੇ ਦਾ ਕੇ ਬਹੁਤ ਹਾਂ ਅਗਲਾ ਗੰਦਾ ਕਾਰਨ ਮੇਨੇ ਬਿਜਲੀ ਸ਼ਾਰਟ ਸਰਕਟ ਹੀ ਹੈ ਬਿਲਕੁਲ ਸ਼ਾਰਟ ਸਰਕਟ ਤਾਰਾਂ ਕਮਜ਼ੋਰ ਹੋ ਜਾਣੀਆਂ ਲੋਡ ਤੋਂ ਵੱਧ ਟੈਂਪਰੇਚਰ ਹੂੰ ਤੇ ਇਹ ਨਾ ਬਦਲੋ ਤੇ ਇੱਕ ਕਰੰਟ ਤੋਂ بچਾ ਹੋ ਸਕਦਾ ਜਾਂ ਕਰੰਟ ਦੀ ਫਰਸਟ ایڈ ਕੀ ਹੋ ਸਕਦੀ ਜੇ ਕਿਸੇ ਨੂੰ ਇੱਕਦਮ ਕਰੰਟ ਲੱਗਦਾ ਤੇ ਉਹਨੂੰ ਫਰਸਟ ایڈ ਕੀ ਦਿੱਤੀ ਜਾਵੇ ਫਰਸਟ ایڈ ਤਾਂ ਸਭ ਤੋਂ ਪਹਿਲਾਂ ਇਹ ਬੰਦ ਹੁੰਦਾ ਜੀ ਜਿਵੇਂ ਕਿਵੇਂ ਇਹ ਦੇਖੋ ਵੀ ਸਾਹ ਤਾਂ ਨਹੀਂ ਰੁਕ ਗਿਆ ਦਿਲ ਦੀ ਧੜਕਣ ਤਾਂ ਨਹੀਂ ਰੁਕ ਗਈ ਉਹਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰੋ ਨਕਲੀ ਸਾਹ ਦੇ ਕੇ ਦੁਬਾਰਾ ਦਬਾ ਦਬਾ ਕੇ ਦਿਲ ਦੀ ਧੜਕਣ ਚਾਲੂ ਹੋ ਗਈ ਕਿਉਂਕਿ ਬਲੱਡ ਅੱਧੇ ਪੌਣੇ ਮਿੰਟ ਵਾਸਤੇ ਵੀ ਰੁਕ ਗਿਆ ਤਾਂ ਕੈਮੀਕਲ ਰਿਐਕਸ਼ਨ ਸ਼ੁਰੂ ਹੋ ਜਿਸ ਰੇਟ ਚ ਪਹਿਲਾ ਬਲੱਡ ਦਾ ਸਰਕਲ ਬਣੇ ਹਵਾ ਦਾ ਸਰਕਲ ਬਣੇ ਆਕਸੀਜਨ ਦਾ ਬਰੇ ਨੂੰ ਆਕਸੀਜਨ ਆ ਜੇ ਉਸ ਤੋਂ ਬਾਅਦ ਤਾਂ ਤੁਰਤੋ ਫੁਰਤੀ ਲੈ ਕੇ ਨੂੰ ਹਸਪਤਾਲ ਪਹੁੰਚੋ ਬਸ ਸਭ ਤੋਂ ਵੱਡੀ ਗੱਲ ਇਹ ਦੋ ਵਾਰ ਫਸਟ ਰੇਟ ਤੁਸੀਂ ਕੁਝ ਨਹੀਂ ਕਰ ਸਕਦੇ ਹੂੰ ਇਹ ਸਭ ਤੋਂ ਮਹਿੰਗਾ ਕਰੰਟ ਲੱਗਣ ਤੋਂ ਕਿੱਦਾਂ ਬਚਾ ਸਕਣਾ ਦੇਖੋ ਕਰੰਟ ਦੋ ਕੰਮ ਨੇ करंट ਲੱਗਣ ਤੋਂ ਬਚਾ ਕਿਵੇਂ ਹੋ ਸਕਦਾ ਜੇ ਕਰੰਟ ਲੱਗ ਗਿਆ ਤਾਂ ਬਚਾ ਕੇ ਵਿੱਚ ਬਚਾ ਗਿਆ ਫਰਸਟ ایڈ ਕੀ ਦੋ ਪਾਰਟ ਫਰਸਟ ایڈ ਫਰਸਟ ਐਡ ਇਦੀ ਹੈਵੀ ਦਿਲ ਦੀ ਧੜਕਣ ਚੱਲਣੀ ਜ਼ਰੂਰੀ ਹੈ ਪੇਸ਼ੈਂਟ ਦੇ ਤੇ ਸਾਹ ਆਉਣਾ ਜ਼ਰੂਰੀ ਹੈ ਜਿਹੜਾ ਸਾਡੇ ਕੰਮ ਕਰਦਾ ਮਿੱਟੀ ਤੇ ਦੱਬਦੇ ਗੋਹੇ ਤੇ ਦੱਬਦੇ ਉਹ ਬਕਵਾਸ ਵਾਜੀਆ ਭਰਾਵੋ ਜੇ ਕਿਸੇ ਨੇ ਬਚਣਾ ਹੋਇਆ ਤਾਂ ਵੀ ਬੰਦ ਠੀਕ ਹੈ ਨਾ ਕਿਸੇ ਦਾ ਨੁਕਸਾਨ ਹੀ ਘਟਤੀ ਉਹ ਹੁਣ ਉੱਠ ਕੇ ਸੋਸ਼ਲ ਮੀਡੀਆ ਤੇ ਕਹਨਾਂ ਵੀ ਮੈਨੂੰ ਮਿੱਟੀ ਜੇ ਦੱਬਦੀ ਮੈਂ ਤਾਂ ਬਚ ਗਿਆ ਕੋਈ ਵਿਗਿਆਨਕ ਕਾਰਨ ਹੈ ਕਿਸੇ ਕੋਲੇ ਕੋਈ ਨਹੀਂ ਹੈ ਮਨਲਾ ਜੇ ਨੋ ਕਰੰਟ ਲੱਗਦਾ ਕਹਿੰਦੇ ਮਿੱਟੀ 'ਚ ਦਬ ਦੋ ਉਹ ਨੁਕਸਾਨ ਦਾ ਹੈ ਜਿੰਦਗੀ ਦੇਖੋ ਜ਼ਿੰਦਗੀ ਤੇ ਐਕਸਪੈਰੀਮੈਂਟ ਨਹੀਂ ਹੋ ਸਕਦੇ ਉਹ ਕੰਮ ਕਰੋ ਜਿਹੜਾ ਵਿਗਿਆਨਕ ਤੌਰ ਤੇ ਪ੍ਰੂਵ ਹੈ ਕਈ ਕਹਿੰਦਾ ਤੇ ਇਹਨੂੰ ਮਿੱਟੀ 'ਚ ਦਬ ਦੋ ਇਹਦੇ ਸਰੀਰ ਦਾ ਕਰੰਟ ਥੱਲੇ ਵਗ ਜੂ ਕਰੰਟ ਹੁਣ ਖੜਾ ਯਾਰ ਉੱਥੇ ਲੱਗ ਕੇ ਹਟ ਗਿਆ ਹਟ ਗਿਆ ਉਹਦੇ ਨਾਲ ਕੋਈ ਫਰਕ ਨਹੀਂ ਹੈ ਕੋਈ ਸਰੀਰ ਚਾਰਜ ਨਹੀਂ ਹੁੰਦਾ ਬਿਜਲੀ ਸਾਡੇ ਸਰੀਰ ਤੇ ਇਸ ਟਾਈਮ ਵੀ ਮੌਜੂਦ ਹੈ ਆਪਾਂ ਖੜੇ ਤਾਂ ਵੀ ਹੈਗੇ ਆਂ ਹੂੰ ਤੁਸੀਂ ਕਈ ਵਾਰੀ ਦੇਖ ਲਓ ਵੀ ਅਚਨ ਚੇਤੀ ਕਿਸੇ ਦੇ ਪਲਿਸਟਰ ਦੇ ਕੱਪੜੇ ਪਾਏ ਹੋਏ ਨੇ ਆਪਾਂ ਹੱਥ ਮਿਲਾਉ ਲਿਆ ਜਾਂ ਉਂਗਲੀ ਕਰ ਜਾਂ ਪੂਰਾ ਤਰ੍ਹਾਂ ਕੇ ਕਰਾਂ ਉਹ ਕਿੱਥੋਂ ਆ ਜਾਂਦਾ ਹੂੰ ਕਰੰਟ ਹੈਗਾ ਹਰ ਵੇਲੇ ਹੈ ਹੂੰ ਸੋ ਉਹ ਅਰਥ ਕਰਨਾ ਮਿੱਟੀ ਤੇ ਦੱਬ ਦੇਣਾ ਹੋਰ ਗੱਲਾਂ ਵਗੈਰਾ ਇਹ ਬੇਵਿਨਾਦੀ ਗੱਲਾਂ ਨੇ ਜੇ ਕੋਈ ਇੱਕ ਅਦਾ ਬਚਿਆ ਕਿਸੇ ਹੋਰ ਕਾਰਨ ਕਰਕੇ ਬਚ ਗਿਆ ਤਾਂ ਦੂਜਿਆਂ ਨੂੰ ਮਾੜੇ ਰਸਤੇ ਨਾ ਪਾਉ ਹੂੰ ਉੱਥੇ ਕੋਈ ਹੈ ਵੀ ਉਹਦਾ ਸਾਹ ਚਾਲੂ ਕਰ ਸਕਦੇ ਹੋ ਉਹਦੇ ਦਿਲ ਦੀ ਧੜਕਣ ਚਾਲੂ ਕਰੋ ਜੇ ਦੋਹੇ ਚਾਲੂ ਨੇ ਤਾਂ ਤੁਰੰਤ ਹਸਪਤਾਲ ਤੀਜੀ ਆਪਸ਼ਨ ਕੋਈ ਨਹੀਂ ਹੈ। ਹੋਰ ਕੋਈ ਉਹੜ-ਪੋੜ ਦੀ ਖੇਚਲਾ ਨਾ ਕਰੋ। ਹੂੰ। ਜੇ ਜਿੰਦਗੀ ਬਚਾਉਣੀ ਹੈ ਤਾਂ ਲੈ ਕੇ ਹਸਪਤਾਲ ਵਜੋ। ਅਗਲਾ ਕੰਮ ਉਹ ਕਰ ਦਿੰਗੇ। ਕਿਉਂਕਿ ਜਦੋਂ ਕਰੰਟ ਲੱਗਦਾ ਹੈ ਤਾਂ ਜਿਹੜੀਆਂ ਸਰੀਰ ਦੀਆਂ ਨਾੜਾਂ ਨੇ ਉਹ ਇਸ ਤਰ੍ਹਾਂ ਐਂ ਘੁੱਟ ਜਾਂਦੀਆਂ ਨੇ, ਸਕੀਰ ਹੋ ਜਾਂਦਾ। ਸਰਕੂਲੇਸ਼ਨ ਰੁਕ ਜਾਂਦਾ ਰੇ। ਨਾੜਾਂ ਖੇਚ ਜਾਂਦੀਆਂ ਨੇ। ਖੇਚ ਜਾਂਦੀਆਂ। ਤਾਂ ਡਾਕਟਰ ਨੇ ਉੱਥੇ ਆਪਦੇ ਜੋ ਵੀ ਉਹਨਾਂ ਕੋਲੇ ਫਰਸਟ ایڈ ਹੈ ਇੰਜੈਕਸ਼ਨ ਦਿੰਦੇ ਨੇ ਕੋਈ ਜਿਹੜਾ ਕੈਮੀਕਲ ਰਿਐਕਸ਼ਨ ਹੋਇਆ ਹੈ ਜਾਂ ਹੋਰ ਗੜਬੜ ਹੋਈ ਹੈ ਉਹਨੂੰ ਰਿਲੈਕਸੇਸ਼ਨ ਸਰੀਰ ਨੂੰ ਨਰੋਕੀਤਾ ਜਾਂਦਾ ਤਾਂ ਇਸ ਕਰਕੇ ਮੌਕੇ ਦੇ ਉੱਤੇ ਜਿੱਥੇ ਇਹ ਕੰਮ ਹੋਇਆ ਹੋਇਆ ਉੱਥੇ ਤਜਰਬੇ ਕਰੀਆਂ ਸ਼ੁਰੂ ਨਾ ਕਰੋ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ ਤੁਹਾਡੇ ਪਰਸਨਲ ਇਨਸੀਡੈਂਟ ਬਾਰੇ ਮੈਂ ਪੁੱਛਣਾ ਚਾਹਾਂਗਾ ਤੁਹਾਨੂੰ ਵੀ ਕਰੰਟ ਲੱਗਿਆ ਸੀ ਮੇਰਾ ਫਲੈਸ਼ ਸੀਗਾ ਇਹ ਕਰੰਟ ਨਹੀਂ ਸੀ ਫਲੈਸ਼ ਸੀ ਫਲੈਸ਼ ਸੀ ਕਰੰਟ ਲੱਗਣਾ ਤੇ ਫਲੈਸ਼ ਦਾ ਫਰਕ ਹੁੰਦਾ ਹੂੰ ਇਹ ਨਹੀਂ ਇਹ ਵੀ ਕਰੰਟ ਲੱਗਿਆ ਨਹੀਂ ਬਥੇਰੀ ਵਾਰੀ ਲੱਗਿਆ ਗਿਣਤੀ ਵੀ ਨਹੀਂ ਹੈਗੀ ਵੀ ਕਿੰਨੇ ਵਾਰ ਲੱਗਿਆ ਕੰਮ ਕਰਦੇ ਸਾਰੀ ਉਪਰ ਚ ਲੱਗੇ ਸਰ ਲੱਗ ਜਾਂਦਾ ਔਰ ਦੋ ਤਿੰਨ ਚਾਰ ਦਿਨ ਪਹਿਲਾਂ ਵੀ ਤਾਰ ਉਧਰ ਪਈ ਰਹੀ ਕਿ ਦਰ ਹੱਥ ਪੈ ਗਿਆ ਹੂੰ ਲੱਗੇ ਪਰ ਜਿਹੜਾ ਫਲੈਸ਼ ਹੁੰਦਾ ਹੈ ਫਲੈਸ਼ ਹੁੰਦਾ ਵੀ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਤੇ ਮੋਹਰੋ ਕੋਈ ਸਪਾਰਕ ਪੈਦਾ ਹੋ ਗਈ ਉੱਥੇ ਇੰਨੀ ਬਿਜਲੀ ਦੀ ਅੱਗ ਪੈਦਾ ਹੁੰਦੀ ਹੈ ਬਹੁਤ ਟੈਂਪਰੇਚਰ ਹਾਈ ਹੁੰਦਾ ਹੈ ਤਦੋਂ ਮੂਹਰੇ ਆਉਣ ਵਾਲਾ ਕੁਝ ਵੀ ਜਲ ਜਾਂਦਾ ਮੈਂ ਫਲੈਸ਼ ਨਾਲ ਜਲਿਆ ਮੇਰੀਆਂ ਬਾਹਾਂ ਦੋਹੇ ਦੁਬਾਰੇ ਬਣੀਆਂ ਨੇ ਚਿਹਰਾ ਜਲ ਗਿਆ ਤੇ ਛਾਤੀ ਵੀ ਜਲ ਗਈ ਇਹ ਫਲੈਸ਼ ਹੈ ਇਹ ਪਾਵਰ ਦੇ ਉੱਤੇ ਕੰਮ ਕਰਾਂਗੇ ਫਿਰ ਹੋ ਸਕਦਾ ਕਈ ਵਾਰੀ ਪੱਗ ਪਲਗ ਪੇ ਆਪਣਾ ਸ਼ੂਜਾ ਢਿੱਲਾ ਰਹਿ ਜਾਂਦਾ ਉਹ ਅੱਗੇ ਜੀ ਕੜਾ ਦਿੰਦਾ ਨਾ ਕਾਫੀ ਉਹ ਛੋਟੀ ਜਾਂਦੀ ਹੈ ਜਦ ਅਸੀਂ ਇੰਡਸਟਰੀ ਚ ਰਹਿੰਦੇ ਉੱਥੇ ਨੈਗੇਟਿਵੀ ਵੜਾ ਕੇ ਨਾਲ ਨਹੀਂ ਨੇ ਕੋਸ ਹੁੰਦਾ ਹੂੰ ਉਦੋਂ ਮਰ ਚੱਜ ਦੀ ਤਮਾਕਾ ਜਾਂਦਾ ਚਾਹ ਦੀ ਤਮਾਕਾ ਇਸ ਕਰਕੇ ਹੈ ਵੀ ਬਿਜਲੀ ਤੋਂ ਰੱਬ ਨਾ ਕਰੇ ਕਿਸੇ ਨੂੰ ਹਾਦਸਾ ਹੋ ਗਿਆ ਇਹ ਦੋ ਕੰਮਾਂ ਤੋਂ ਇਲਾਵਾ ਤੀਜਾ ਐਕਸਪੈਰੀਮੈਂਟ ਉਥੇ ਨਾ ਕਰੋ ਹਮ ਲੈ ਕੇ ਭੱਜਣ ਦੀ ਕੋਸ਼ਿਸ਼ ਕਰੋ ਫਿਰ ਹਸਪੀਟਲ ਪਹੁੰਚਾਇਆ ਜਾ ਹਾਂ ਇਹ ਵੀ ਜੇ ਕੋਈ ਬਿਜਲੀ ਨਾਲ ਚਿੰਬੜਿਆ ਹੋਇਆ ਹਮ ਆਪਣੇ ਕਾਮਧਾਰ ਨੇ ਵੀ ਉਹ ਡੰਡਾ ਲਾ ਲੋ ਡੰਡਾ ਉਥੇ ਕੋਈ ਜਾਦੂ ਦਾ ਡੰਡਾ ਨਹੀਂ ਹੈਗਾ ਤੁਸੀਂ ਡੰਡੇ ਜਾਂ ਸੋਟੀ ਨਾਲ ਜਿਹੜੇ ਕੋਈ ਸੁੱਕੀ ਚੀਜ਼ ਹੋਵੇ ਉਹਦੇ ਨਾਲੋਂ ਜਿੱਥੇ ਬਿਜਲੀ ਦਾ ਸੰਪਰਕ ਜੁੜਿਆ ਹੋਇਆ ਉਹ ਤੋੜ ਸਕਦੇ ਹੋ ਉਹ ਤੋੜ ਸਕਦੇ ਉਦਾਂ ਸਰੀਰ ਨੂੰ ਡੰਡਾ ਲਾਉਣ ਦਾ ਕੋਈ ਮਤਲਬ ਨਹੀਂ ਲੋਕੀ ਕਹਿੰਦੇ ਡੰਡੇ ਨਾਲ ਨਹੀਂ ਉਹਦਾ ਕੋਈ ਮਤਲਬ ਨਹੀਂ ਤੁਸੀਂ ਤਾਰ ਦਾ ਸੰਪਰਕ ਤੋੜੋ ਨਾ ਜਿੱਥੇ ਉਹਦਾ ਹੱਥ ਪਿਆ ਹੋਇਆ ਜਿੱਥੇ ਉਹਦਾ ਹੱਥ ਪਿਆ ਉਸ ਮਾਰੋ ਉਹ ਚੀਜ਼ ਨੂੰ ਤੋੜਨ ਦੀ ਕੋਸ਼ਿਸ਼ ਕਰੋ ਜਿਹੜਾ ਸੰਪਰਕ ਤੋੜੀਏ ਹੂੰ ਬਸ ਤੋੜਨੀ ਬੜੀਆਂ ਵੀਡੀਓਜ਼ ਦੇਖਦੇ ਆਂ ਵੀ ਕਈ ਵਾਰੀ ਜਿਵੇਂ ਪੂੜੀ ਹੁੰਦੀ ਹੈ ਕੋਈ ਮੈਟਲ ਦੀ ਹੁੰਦੀ ਹੈ ਉਹ ਬੰਦਾ ਕਈ ਵਾਰੀ ਜਿਵੇਂ ਗਰਾਊਂਡ ਫਲੋਰ ਆ ਫਰਸਟ ਫਲੋਰ ਤੇ ਹੀ ਲੈ ਕੇ ਜਾ ਰਿਹਾ ਜਾਂ ਕੋਈ ਪੌੜੀ ਰੱਖ ਹੀ ਰਿਹਾ ਇਕਦਮ ਸਪਾਰਕ ਹੋ ਜਾਂਦਾ ਇਹੋ ਜਿਹਾ ਇਨਸੀਡੈਂਟ ਦੇਖੋ ਮੈਟਲ ਦੀ ਪੌੜੀ ਹੈ ਚਾਹੇ ਬਾਂਸ ਦੀ ਹੈ ਲੱਕੜ ਦੀ ਹੈ ਕੁਝ ਵੀ ਹੈ ਹਮ ਹਾਈ ਵੋਲਟੇਜ ਦੀਆਂ ਤਾਰਾਂ ਤੋਂ ਤੁਹਾਨੂੰ बच ਕੇ ਚੱਲਣੀ ਪੈਂਦੀ ਹੈ ਲੱਕੜ ਤੋਂ ਵੀ ਉਹਨਾਂ ਮੂਰੇ ਲੱਕੜ ਦੇ ਕੋਲ ਕੋਈ ਮਤਲਬ ਨਹੀਂ ਰੱਖਦੇ ਜੇ ਲੱਕੜ ਵੀ ਟੱਚੋਗੇ ਤਾਂ ਵੀ ਗਰੰਟੀ ਪਾਸ ਹੋ ਮਾਰ ਸਕਦੀ ਹੈ ਜੇ ਲੱਕੜ ਦੇ ਵਿੱਚ ਮਸ਼ਹਰ ਮਾਸਟਰ ਇਹ ਲੱਕੜ ਥਿੱਲੀ ਐ ਹਾਂ ਮਾਸਟਰ ਤੋਦੇ ਵਿੱਚ ਦੀ ਦੇ ਹਾਈ ਵੋਲਟੇਜ ਤਾਂ ਆਮ ਨਾਲ ਲੱਗ ਜਾਂਦੀ ਐ ਜੇ ਲੱਕੜ ਨਾਲੇ ਚੱਲਿਆ ਕਰਦੀ ਫਿਰ ਇਹਨੇ ਡਿਸਕਾਂ ਕਿ ਬਣਾਈਏ ਜਿਹੜੀ ਹਾਈ ਲਾਈਨ ਤੇ ਹੂੰ ਸੇਰਾਮਿਕ ਦੀਆਂ ਚੀਨੀ ਮਿੱਟੀ ਦੀਆਂ ਕਿੰਡੀਆਂ ਕਿੰਡੀਆਂ ਡਿਸਕਾਂ ਆਉਂਦੀਆਂ ਨੇ ਬਿਲਕੁਲ ਸਹੀ ਉਹ ਵੀ ਟੈਸਟਡ ਹੁੰਦੀਆਂ ਨੇ ਇਹਨੀਆਂ ਵੀ ਜੇ ਡਿਸਕ ਬਣ ਗਈ ਤਾਂ ਵੀ ਬਿਜਲੀ ਨਹੀਂ ਨਿਕਲਦੀ ਜਿੰਨੀ ਉਹਦੀ ਸਮਰੱਥਾ ਉੱਥੇ ਤੱਕ ਹੈ ਉਦੋਂ ਬਾਅਦ ਵੋਲਟੇਜ ਵਧਾਣ ਕੋ ਵੀ ਵਿੱਚ ਨਹੀਂ ਲੰਘ ਜੂਦੇ ਉਹਨੂੰ ਵੀ ਤੋੜ ਦਦਿਆ ਜਿਹੜੀਆਂ ਤੁਸੀਂ ਵੱਡੀ ਲਾਈਨ ਤੇ ਦੇਖਦੇ ਹੋ ਜਿਹੜੀ 220 ਕੇਵੀ ਹੈ 66 ਕੇਵੀ ਹੈ ਉਥੇ 10 10 ਸੈਂਡ ਡਿਸਕ੍ਰੀਟ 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 ਡਿਸਕ ਪਾਈ ਹੈ ਵੱਡੀ ਵੱਡੀ ਡਿਸਕ ਬਣਾਈ ਪਈ ਹੁੰਦੀ ਹੂੰ ਉਹ ਇਹੀ ਕੰਮ ਤਾਂ ਕੀਤਾ ਹੁੰਦਾ ਕਿਉਂਕਿ ਲਿਮਟ ਹੈ ਉਹ ਉਥੇ ਲੱਕੜ ਦੀ ਕੀ ਬਸਾਤਾ ਕੁਝ ਵੀ ਨਹੀਂ ਹੂੰ ਲੱਕੜ ਲਾਓਏ ਗੋਲੀ ਮੇਂ ਉਹ ਉਹ ਏਡਾ ਸੋ ਲੱਕੜੀ ਕੋਈ ਇਹ ਤੋਂ ਬਚਣ ਦਾ ਜਰੀਆ ਨਹੀਂ ਹੈ ਭਲੇ ਖੇਚਾ ਨਾ ਰੋ ਹਾਈ ਵੋਲਟੇਜ ਤਾਰਾਂ ਜਿੱਥੇ ਲੱਗਦੀਆਂ ਹੁੰਦੀਆਂ ਕਈ ਵਾਰੀ ਲੋਕੀ ਕਹਿੰਦੇ ਉੱਥੇ ਫੋਨ ਵੀ ਨਾ ਸੁਣੋ ਨਹੀਂ ਐਸਾ ਕੁਝ ਨਹੀਂ ਹੈ ਕੁਝ ਬਹੁਤ ਸਾਰਾ ਗੈਰ ਵਿਗਿਆਨਕ ਵੀ ਲੋਕ ਚਿਪਕਾ ਦਿੰਦੇ ਨੇ ਫਾਰਮ ਪਰ ਇੰਡਕਸ਼ਨ ਤੋਂ ਦੂਰ ਰਹਿਣਾ ਚਾਹੀਦਾ ਹੈ ਅਸੀਂ ਆਪ ਨਹੀਂ ਸਲਾਹ ਦਿੰਦੇ ਲੋਕ ਤਾਂ ਉਹਦੇ ਥੱਲੇ ਘਰ ਪਾ ਲੈਂਦੇ ਨੇ ਤਾਂ ਉਹਦੇ ਨੇੜੇ ਵੀ ਨਾ ਰਹੋ ਨੇੜੇ ਘਰ ਪਾ ਲੈਂਦੇ ਆ ਸਸਤਾ ਮਿਲਦਾ ਪਲਾਟ ਸਸਤਾ ਮਿਲ ਜਾਂਦਾ ਲੋਕ ਕਿਹਾ ਫੁੱਟ ਤਾਂ ਘਟੋ ਘਟੋ ਤਾਂ ਦੂਰੀ ਰੱਖਣੀ ਚਾਹੀਦੀ ਹੈ ਇੰਡਕਸ਼ਨ ਬਹੁਤ ਹੁੰਦੀ ਹੈ ਇੰਡਕਸ਼ਨ ਸਾਡੇ ਪੂਰੇ ਸਿਸਟਮ ਨੂੰ ਇਫੈਕਟਿਵ ਕਰਦੀ ਹੈ ਬਹੁਤ ਜ਼ਿਆਦਾ ਨਹੀਂ ਹੋਣਾ ਚਾਹੀਦਾ ਐਵੇਂ ਸਸਤਾ ਥੋੜੋ ਬਿਕਦੇ ਹੋ ਕੋਈ ਤਾਂ وجہ ਹੋਣੀ ਹੈ ਲੋਕਾਂ ਦੀ ਜ਼ਿੰਦਗੀ ਨਾਲ ਤਾਂ ਖਿਲਵਾੜ ਕਰਦੇ ਕੁਝ ਕਰਦੇ ਤੇ ਕੁਝ ਕਰਵਾਉਂਦੇ ਨੇ ਲੱਗਦਾ ਕੁਝ ਨਹੀਂ ਹੁੰਦਾ ਹੁਣ ਤੱਕ ਤਾਂ ਕੁਝ ਹੋਇਆ ਨਹੀਂ ਇਹ ਸਾਡੇ ਇੱਕ ਫੈਟ ਡਾਇਲੋਗ ਹੈ ਵੀ ਜੇ ਹੁਣ ਤੱਕ ਨਹੀਂ ਹੋਇਆ ਕਦੇ ਨਹੀਂ ਹੋਊਗਾ ਹੂੰ ਫੇ ਜਦੋਂ ਹੁੰਦਾ ਉਦੋਂ ਕਹਿੰਦੇ ਕਿ ਸਾਡੇ ਕਰਮਾਂ ਵਿੱਚ ਲਿਖਿਆ ਤੇ ਇਹਦੇ ਤੇ ਇੰਨੇ ਕਿਸਾਂ ਰਲੇ ਹੋਏ ਤੇ ਫਿਰ ਉਹ ਪਾਸੇ ਹੋ ਜਾਂਦੇ ਹਮ ਸਾਡਾ ਕੋਈ ਇੱਕ ਸਟੈਂਡ ਥੋੜੀ ਹੈ ਜਿੱਦਾਂ ਦਿਲ ਕਰਿਆ ਹੋਵੇ ਕਈ ਵਾਰੀ ਜੇ ਦੇਖਦੇ ਆ ਘਰਾਂ ਦੇ ਆਮ ਘਰਾਂ ਦੇ ਬਾਹਰ ਤਾਰਾ ਨਿਕਲਦੀਆਂ ਹੁੰਦੀਆਂ ਤੇ ਪਿੱਛੇ ਇੱਕ ਇਨਸੀਡੈਂਟ ਹੋਇਆ ਸੀਗਾ ਲੁਧਿਆਣਾ ਦੇ ਵਿੱਚ ਹੀ ਹੋਇਆ ਸੀ ਪਿਛਲੇ ਸਾਲ ਦੀ ਗੱਲ ਆ ਮੈਂ ਕਵਰ ਵੀ ਕੀਤਾ ਸੀ ਅ 5 ਸਾਲ ਦਾ ਮੁੰਡਾ ਪਤੰਗ ਉਡਾ ਰਿਆ ਸੀ ਆਪਣੇ ਘਰ ਦੇ ਬਾਹਰ ਉਹ ਪਤੰਗ ਜਦੋਂ ਉਡਾ ਰਿਆ ਸੀਗਾ ਤੇ ਇੱਕੋਦਮ ਡੋਰ ਜਿਹੜੀ ਆ ਉਹ ਤਾਰਾਂ ਤੇ ਪਈ ਤੇ ਉਸੇ ਟਾਈਮ ਉਹ ਖਤਮ ਹੋ ਗਿਆ ਮੈਂ ਤੁਹਾਨੂੰ ਪਹਿਲਾਂ ਕਿਹਾ ਹੈ ਹਾਈ ਵੋਲਟੇਜ ਅਗੇ ਤੁਹਾਡੀਆਂ ਚੀਜ਼ਾਂ ਕੋਈ ਮਤਲਬ ਨਹੀਂ ਰੱਖਦੀਆਂ ਜਿੰਨੀ ਕੋਈ ਕੰਡਕਟਿਵਿਟੀ ਹੈ ਨਹੀਂ ਆ ਉਹ ਨਹੀਂ ਪਾਸ ਹੋ ਸਕਦੀ ਇਹ ਹੋ ਸਕਦੀ ਆ ਉਹਦੇ ਸਿਰ एवरीथिंग ਇਜ਼ ਪੋਸੀਬਲ ਭਲੇ ਖਿਜਣਾ ਨਾ ਬਿਡੋਰ ਚ ਕਿਵੇਂ ਆ ਜੂ ਆਏ ਦੇ ਵਿੱਚ ਕਿਵੇਂ ਆ ਜੂ ਆ ਜਾਂਦੀ ਹੈ ਸਭ ਕੁਝ ਆਉਂਦੀ ਹੈ ਤੁਸੀਂ ਇਹਨੇ ਪਾਵਰ ਨੂੰ ਜਾਣੋ ਨਾ ਹੁਣ ਇੱਕ ਪਾਸੇ ਇੱਕ ਬੱਚਾ ਇਲਤ ਕਰ ਰਿਹਾ ਸ਼ਰਾਰਤ ਕਰ ਰਿਹਾ ਹਮ ਅਸੀਂ ਉਹਨੂੰ ਧੱਕੇ ਨਾਲ ਰੋਕ ਲੰਦੇ ਆ ਤੇ ਜੇ ਉਹਨਾਂ ਸੇ ਕਹੀ ਇਹ ਵੀ ਉਸੇ ਉਹ ਨਿਕ ਫੋਰਸ ਨਾਲ ਅਸੀਂ ਪਹਿਲਵਾਨ ਨੂੰ ਰੋਕ ਲੰਦੇ ਉਹ ਤਾਂ ਸਾਡੀ ਪਥਰੀਏ ਤੋੜ ਦੂ ਉਹਦੇ ਇਥੇ ਹਮ ਪਾਵਰ ਦੇ ਇਥੇ ਜ਼ਿਆਦਾ ਹੈ ਉੱਥੇ ਉਹਦਾ ਇਹ ਚੀਜ਼ਾਂ ਨਾਲ ਕੰਟਰੋਲ ਲੈਂਦਾ ਕੋਸ਼ਿਸ਼ ਕਰੋ ਲੈਣਾ ਤਾਂ ਦੂਰ ਰਹੋ ਆਪਦੇ ਘਰ ਤੋਂ ਤਾਰਾਂ ਨੂੰ ਦੂਰ ਰਖਵਾਉ ਪਰ ਜਦੋਂ ਹੁਣ ਉਹ ਲਾਈਨਾਂ ਨਿਕਲਣ ਹੀ ਹੁੰਦੇ ਨੇ ਸੋ ਥੱਲੇ ਜਾ ਵੜਦੇ ਆ ਤਾਂ ਉਹ ਵੀ ਕਿੱਧਰ ਜਾਣਗੇ ਕੋਈ ਵੇ ਆਊਟ ਰਹਿੰਦੀ ਹੈ ਕੋਈ ਵੇ ਆਊਟ ਇਹ ਜਿਵੇਂ ਦੂਰੋਂ ਵੀ ਇੰਦਾ ਟ੍ਰਾਂਸਫਰ ਹੋ ਸਕਦੀ ਹੈ ਕਿਉਂਕਿ ਮੈਂ ਘਰ ਦੇ ਬਾਹਰ ਜਿਵੇਂ ਕਈ ਵਾਰੀ ਅਸੀਂ ਦੇਖਦੇ ਆ